ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ, ਇਹ ਸ਼ਰਤ ਦੀ ਗੱਲ ਹੈ, ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ, ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ। ਗੱਲ ਸੌ ਸਿਰੇ ਦੀ ਕਹਿ ਦੇਵਾਂ, ਜਿੱਧਰ ਗੌਸ ਹੋਵੇ ਉਧਰ ਰੱਬ ਹੁੰਦਾ। ਇਹ ਇੱਕ ਸਮੇਂ ਦਾ ਜ਼ਿਕਰ ਹੈ, ਹਜ਼ਰਤ ਜਨਾਬ ਹਜ਼ਰਤ ਮੀਰਾ ਮੁਹੀਉੱਦੀਨ ਸ਼ਾਹ ਜਿਲਾਨੀ ਹਜ਼ੂਰ ਦੇ ਕੋਲ ਹਜ਼ਰਤ ਖਾਜਾ ਮੀਨੁੱਦੀਨ ਚਿਸ਼ਤੀ ਰਹਿਮਤੁੱਲਾਹ ਅਲੈਹ ਖਾਜਾ ਗਰੀਬ ਨਵਾਜ਼ ਗਏ ਨੇ। ਖਾਜਾ ਗਰੀਬ ਨਵਾਜ਼ ਜਦੋਂ ਪਹੁੰਚੇ ਨੇ, ਹਜ਼ੂਰ ਨੇ ਉਹਨਾਂ ਦੀ ਖਿਦਮਤ ਜੋ ਵੀ ਕਰਨੀ ਸੀ ਸੇਵਾਦਾਰਾਂ ਨੇ ਸਭ ਕੀਤੀ। ਤੇ ਹਜ਼ੂਰ ਪੁੱਛਦੇ ਨੇ ਖਵਾਜਾ ਸਾਹਿਬ ਨੂੰ, ਕਹਿੰਦੇ ਨੇ ਖਾਜਾ ਸਾਹਿਬ, ਕੋਈ ਤੁਹਾਡੇ ਮਨ ਦੇ ਵਿੱਚ ਕੋਈ ਐਸੀ ਇੱਛਾ ਹੋਵੇ, ਆਪਣੀ ਮੁਬਾਰਕ ਜ਼ੁਬਾਨ ਤੋਂ ਫਰਮਾਨ ਕੀਤਾ ਜਾਏ, ਉਸ ਫਰਮਾਨ ਦੇ ਮੁਤਾਬਕ ਉਹ ਚੀਜ਼ ਤੁਹਾਡੀ ਖਿਦਮਤ ਵਿੱਚ ਹਾਜ਼ਰ ਕੀਤੀ ਜਾਵੇ। ਤੇ ਅੱਗੇ ਖਵਾਜਾ ਸਾਹਿਬ ਕੀ ਕਹਿੰਦੇ ਨੇ, ਬਾਕੀ ਸਭ ਕੁਝ ਠੀਕ ਹੈ, ਵੀ ਅੱਜ ਦਿਲ ਕਰਦਾ ਹੈ Qawali ਸੁਣੀਏ। ਇਸੇ ਕਰਕੇ ਫਕੀਰ ਲੋਕ Qawali ਸੁਣਦੇ ਨੇ। ਕਹਿੰਦੇ ਨੇ ਦਿਲ ਕਰਦਾ ਹੈ ਵੀ Qawali ਸੁਣੀਏ। ਤੇ ਆਪਣੇ ਖਾਦਮ ਨੂੰ ਭੇਜਿਆ ਗਿਆ ਗਿਆਰ੍ਹਵੀਂ ਵਾਲੀ ਸਰਕਾਰ ਨੇ, ਜਾਓ ਕੱਵਾਲ ਨੂੰ ਬੁਲਾ ਕੇ ਲਿਆਓ। ਜਦੋਂ ਕੱਵਾਲ ਦੇ ਘਰ ਸੇਵਾਦਾਰ ਗਿਆ, ਅੱਗੇ ਕੱਵਾਲ ਦੇ ਘਰ ਦੇ ਕੀ ਕਹਿੰਦੇ ਨੇ, ਜੀ ਇਹ ਸੇਵਾ ਨਹੀਂ ਹੋ ਸਕਦੀ, ਕਿਉਂਕਿ ਕੁਝ ਦਿਨ ਪਹਿਲਾਂ ਉਹ ਜਿਹੜਾ ਕੱਵਾਲ ਸੀ ਉਹ ਗੁਜ਼ਰ ਚੁੱਕਾ ਹੈ, ਉਹ ਮਰ ਚੁੱਕਾ ਹੈ, ਇਸ ਕਰਕੇ ਇਹ ਹੁਣ ਗਾਂਹ ਕੋਈ ਇਹ ਸੇਵਾ ਨਹੀਂ ਕਰ ਸਕਦਾ ਤੇ ਸੇਵਾ ਨਹੀਂ ਹੋ ਸਕਦੀ। ਇਹ ਜਿਹੜਾ ਖਾਦਮ ਹੈ ਇਹ ਵਾਪਸ ਜਾ ਕੇ ਗਿਆਰ੍ਹਵੀਂ ਵਾਲੀ ਸਰਕਾਰ ਨੂੰ ਕਹਿੰਦਾ, ਯਾ ਸਰਕਾਰ, ਉਹ ਕੱਵਾਲ ਤੇ ਗੁਜ਼ਰ ਚੁੱਕਾ ਹੈ, ਉਹ ਤੇ ਮਰ ਗਿਆ। ਤੇ ਜਦੋਂ ਇਉਂ ਕਿਹਾ, ਖਵਾਜਾ ਸਾਹਿਬ ਕਹਿੰਦੇ ਨੇ ਵੀ ਜਦੋਂ ਮਰ ਗਿਆ, ਜਦੋਂ ਗੁਜ਼ਰ ਚੁੱਕਾ ਹੈ, ਫਿਰ ਕੀ ਹੋ ਸਕਦਾ ਹੈ, ਪਰ ਦਿਲ ਕਰਦਾ ਸੀ ਵੀ Qawali ਸੁਣੀਏ। ਪੀਰਾਂ ਦੇ ਪੀਰ ਦਸਤਗੀਰ ਹਜ਼ਰਤ ਜਨਾਬ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਮੌਜ ਵਿੱਚ ਆਏ ਨੇ। ਮੌਜ ਵਿੱਚ ਆ ਕੇ ਕਹਿੰਦੇ ਨੇ, ਖਾਜਾ ਸਾਹਿਬ, ਇਹ ਕਿਵੇਂ ਹੋ ਸਕਦਾ ਹੈ ਵੀ ਤੁਸੀਂ ਕਿਹਾ ਹੋਵੇ ਤੁਹਾਨੂੰ Qawali ਨਾ ਸੁਣਾਈ ਜਾਏ? ਇਹ ਗਿਆਰ੍ਹਵੀਂ ਵਾਲੀ ਸਰਕਾਰ ਦਾ ਦਰਬਾਰ ਹੈ, ਇੱਥੇ ਇਦਾਂ ਨਹੀਂ ਹੋ ਸਕਦਾ ਵੀ ਜੋ ਤੁਸੀਂ ਕਿਹਾ ਉਹ ਤੁਹਾਨੂੰ ਨਾ ਸੁਣਾਇਆ ਜਾਏ ਤੇ ਤੁਹਾਨੂੰ Qawali ਸੁਣਾਈ ਜਾਏਗੀ, ਬਲਕਿ ਇਸੇ ਹੀ ਕਵਾਲ ਦੀ Qawali ਸੁਣਾਈ ਜਾਏਗੀ ਜਿਹੜਾ ਕੁਝ ਦਿਨ ਪਹਿਲਾਂ ਗੁਜ਼ਰ ਗਿਆ। ਤੇ ਇਹ ਗੱਲ ਇਸ ਕਰਕੇ ਕਹੀ ਗਈ ਹੈ, ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ, ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ। ਗੱਲ ਸੌ ਸਿਰੇ ਦੀ ਕਹਿ ਦੇਵਾਂ, ਜਿੱਧਰ ਗੌਸ ਹੋਵੇ ਉਧਰ ਰੱਬ ਹੁੰਦਾ। ਕਹਿੰਦੇ ਨੇ ਇਸੇ ਕਵਾਲ ਦੀ Qawali ਸੁਣਾਈ ਜਾਏਗੀ। ਆਪਣੇ ਖਾਦਮ ਨੂੰ ਕਹਿੰਦੇ ਨੇ, ਜਾ ਜਾ ਕੇ ਪਤਾ ਕਰ ਵੀ ਕਿੱਥੇ ਉਹਦੀ ਕਬਰ ਹੈ, ਉਹਨੂੰ ਕਿੱਥੇ ਦਫਨ ਕੀਤਾ ਹੈ। ਉੱਥੇ ਖੜਾ ਹੋ ਕੇ ਕਹਿਣਾ, ਐ ਕੱਵਾਲ, ਤੈਨੂੰ ਗਿਆਰ੍ਹਵੀਂ ਵਾਲੀ ਸਰਕਾਰ ਨੇ ਯਾਦ ਫਰਮਾਇਆ, ਉਹਨਾਂ ਤੇਰੀ Qawali ਸੁਣਨੀ ਹੈ। ਤੇ ਉੱਥੇ ਖਵਾਜਾ ਸਾਹਿਬ ਆਏ ਹੋਏ ਨੇ, ਇਹ ਖਾਦਮ ਗਿਆ ਜਿੱਥੇ ਕਬਰ ਸੀ, ਬਈ ਉੱਥੇ ਖੜ ਕੇ ਕੀ ਕਹਿੰਦਾ ਐ ਕੱਬਾਲ, ਮੈਨੂੰ ਨਹੀਂ ਪਤਾ ਵੀ ਤੂੰ ਸੁਣਦਾ ਕਿ ਨਹੀਂ ਸੁਣਦਾ, ਪਰ ਮੈਂ ਸਰਕਾਰ ਦਾ ਹੁਕਮ ਵਜਾਉਣ ਵਾਸਤੇ ਆਇਆ। ਜਿਵੇਂ ਮੈਨੂੰ ਹੁਕਮ ਹੋਇਆ ਮੈਂ ਉਵੇਂ ਕਹਿ ਰਿਹਾ। ਐ ਕੱਬਾਲ, ਗਿਆਰ੍ਹਵੀਂ ਵਾਲੀ ਸਰਕਾਰ ਨੇ ਤੈਨੂੰ ਯਾਦ ਕੀਤਾ, ਉਹਨਾਂ ਤੇਰੀ Qawali ਸੁਣਨੀ ਹੈ ਤੇ ਖਵਾਜਾ ਸਾਹਿਬ ਆਏ ਹੋਏ ਨੇ। ਜਦੋਂ ਉਹ ਕਿਹਾ ਵੀ ਕਬਰ ਖੁੱਲ ਗਈ, ਜਦੋਂ ਕਬਰ ਖੁੱਲੀ ਤੇ ਇਹ ਕੱਵਾਲ ਉੱਠ ਕੇ ਬੈਠ ਗਿਆ। ਇਹ ਸਜਦਾ ਕਰਦਾ ਹੈ ਹਜ਼ੂਰ ਦੇ ਗੁਲਾਮ ਨੂੰ, ਹਜ਼ੂਰ ਦੇ ਸੇਵਕ ਨੂੰ, ਹਜ਼ੂਰ ਦੇ ਖਾਦਮ ਨੂੰ ਇਹ ਸਜਦਾ ਕਰਦਾ ਹੈ। ਨਾਲੇ ਕਹਿੰਦਾ ਮੇਰੇ ਕਿੱਡੇ ਭਾਗ ਚੰਗੇ ਨੇ, ਮੈਨੂੰ ਕਬਰ ਵਿੱਚ ਪਏ ਨੂੰ ਵੀ ਸਰਕਾਰ ਨੇ ਯਾਦ ਕੀਤਾ। ਜੈਕਾਰਾ ਗਿਆਰ੍ਹਵੀਂ ਵਾਲੇ ਪੀਰਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੇ ਕਹਿੰਦਾ ਵੀ ਜੇ Qawali ਸੁਣਾਣੀ ਹੋਵੇ ਸਾਥੀ ਵੀ ਚਾਹੀਦੇ ਨੇ, ਸਾਜ਼ ਵੀ ਚਾਹੀਦੇ ਨੇ। ਇਹ ਖਾਦਮ ਕਹਿੰਦਾ ਵੀ ਇਹ ਤੇ ਤੂੰ ਜਾਣੇ ਵੀ Qawali ਕਿਵੇਂ ਸੁਣਾਣੀ ਹੈ। ਇਹ ਕਫਨ ਚ ਲਪੇਟਿਆ ਹੋਇਆ ਜਦੋਂ ਆਪਣੇ ਘਰ ਨੂੰ ਤੁਰਿਆ ਜਾ ਰਿਹਾ ਹੈ, ਜਿਹੜਿਆਂ ਲੋਕਾਂ ਨੇ ਦੇਖਿਆ ਸੀ ਵੀ ਇਹਨੂੰ ਪੰਜ ਛੇ ਦਿਨ ਪਹਿਲਾਂ ਦਫਨ ਕੀਤਾ ਹੋਇਆ ਹੈ, ਇਹ ਤੇ ਭੂਤ ਆ ਗਿਆ, ਸਾਰੇ ਲੋਕ ਭੱਜੇ ਜਾਂਦੇ ਨੇ। ਜਦੋਂ ਆਪਣੇ ਘਰ ਵਿੱਚ ਵੜਿਆ, ਘਰ ਦੇ ਵੀ ਭੱਜੇ ਫਿਰਦੇ ਨੇ। ਏਦਾਂ ਹੀ ਹੁੰਦੀ ਹੈ। ਤੇ ਤਦੋਂ ਕਿਹਾ ਗੁਰਬਾਣੀ ਦਾ ਫਰਮਾਨ ਹੈ, ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਰਹਿਤ ਸਦਾ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਆਖਰਕਾਰ ਘਰ ਦੇ ਡਰਦੇ ਨੇ। ਇਹ ਕੱਵਾਲ ਕੀ ਕਹਿੰਦਾ, ਓਏ ਮੈਂ ਭੂਤ ਨਹੀਂ, ਭੂਤ ਦਾ ਵਜੂਦ ਨਹੀਂ ਹੁੰਦਾ, ਮੇਰਾ ਸਰੀਰ ਹੈ, ਮੇਰਾ ਉਸੇ ਤਰ੍ਹਾਂ ਸਰੀਰ ਹੈ। ਮੈਨੂੰ ਗਿਆਰ੍ਹਵੀਂ ਵਾਲੀ ਸਰਕਾਰ ਨੇ ਯਾਦ ਕੀਤਾ, ਮੈਂ Qawali ਸੁਣਾਣੀ ਹੈ, ਲਿਆਓ ਮੇਰੇ ਵਸਤਰ ਦਿਓ, ਸਾਜ਼ ਦਿਓ, ਸਾਥੀਆਂ ਨੂੰ ਬੁਲਾਓ ਵੀ ਮਰੇ ਹੋਏ ਕੱਵਾਲ ਨੇ ਹਜ਼ੂਰ ਦੇ ਦਰ ਤੇ Qawali ਗਾਈ ਹੈ। ਐਦੂ ਪਰੇ ਕਿਹੜੀ ਗੱਲ ਹੈ ਜਿਹੜੀ ਨਹੀਂ ਹੋ ਸਕਦੀ? ਤਦੋਂ ਕਿਹਾ, ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ, ਜਿਹੜਾ ਕੰਮ ਕਿਤੇ ਵੀ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ, ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ, ਬੂਹੇ ਗੌਸ ਦੇ ਕੰਮ ਉਹ ਗੱਲ ਸੌ ਸਿਰੇ ਦੀ ਕਹਿ ਦੇਵਾਂ, ਗੱਲ ਸੌ
ਨਹੀਂ ਬਣਦਾ, ਸਭ ਹੁੰਦਾ। ਸਿਰੇ ਦੀ ਕਹਿ ਦੇਵਾਂ,
ਜਿੱਧਰ ਗੌਸ ਹੋਵੇ ਉਧਰ ਰੱਬ ਹੁੰਦਾ।
ਗੌਸ ਪਾਕ ਦੇ ਦਰ ਤੇ ਯਾਰਾ, ਗੌਸ ਪਾਕ ਦੇ ਦਰ ਤੇ ਯਾਰਾ,
ਬਹਿ ਜਾ ਬੱਲਾ ਤਾਣ ਕੇ ਵੇ ਤਾਣ ਕੇ, ਉਹ ਪੁੱਛੇਗਾ, ਪੁੱਛੇਗਾ ਜ਼ਰੂਰ ਤੈਨੂੰ
ਆਣ ਕੇ, ਉਹ ਪੁੱਛੇਗਾ, ਪੁੱਛੇਗਾ ਜ਼ਰੂਰ ਤੈਨੂੰ
ਕਿਉਂਕਿ ਚੋਰੋਂ ਸਿੱਧਾ ਕੁਤਬ ਬਣਾਇਆ, ਚੋਰੋਂ ਸਿੱਧਾ ਕੁਤਬ ਬਣਾਇਆ,
ਚੋਰੋਂ ਸਿੱਧਾ ਕੁਤਬ ਬਣਾਇਆ, ਚੋਰੋਂ ਸਿੱਧਾ ਕੁਤਬ ਬਣਾਇਆ,
ਚੋਰੋਂ ਸਿੱਧਾ ਕੁਤਬ ਬਣਾਇਆ। ਇਸੇ ਕਰਕੇ ਕਿਹਾ ਜਾਂਦਾ ਹੈ, ਓ ਮੇਰਾ ਪੀਰ ਕਰਮ ਥੀ ਭਰੇ ਝੋਲੀਆਂ, ਮੇਰਾ ਪੀਰ ਕਰਮ ਥੀ ਜੇ ਕੋਈ ਝੋਲੀ ਨਾ ਫੈਲਾਵੇ ਤੇ ਮੈਂ ਕੀ ਕਰਾਂ, ਜੇ ਕੋਈ ਝੋਲੀ ਨਾ
ਭਰੇ ਝੋਲੀਆਂ। ਫੈਲਾਵੇ ਤੇ ਮੈਂ ਕੀ ਕਰਾਂ, ਜੇ ਕੋਈ ਝੋਲੀ ਨਾ ਫੈਲਾਵੇ ਤੇ ਮੈਂ ਕੀ ਕਰਾਂ।
ਉਹ ਤਾਂ ਚੋਰਾਂ ਨੂੰ ਕੁਤਬ ਬਣਾਵੇ ਹੁਣ ਵੀ,
ਉਹ ਤਾਂ ਚੋਰਾਂ ਨੂੰ ਕੁਤਬ ਬਣਾਵੇ ਹੁਣ ਵੀ, ਉਹ ਤਾਂ ਚੋਰਾਂ ਨੂੰ ਕੁਤਬ ਬਣਾਵੇ ਹੁਣ ਵੀ।
ਚੋਰ ਚੋਰੀ ਨਾ ਲਾਵੇ ਤਾਂ ਮੈਂ ਕੀ ਕਰਾਂ,
ਚੋਰੋਂ ਸਿੱਧਾ ਕੁਤਬ ਬਣਾਇਆ, ਚੋਰੋਂ ਸਿੱਧਾ ਕੁਤਬ ਬਣਾਇਆ।
ਆਪਣਾ ਵਰਦਾ ਜਾਣ ਕੇ ਬੇਜਾਨ ਕੇ ਉਹ ਪੁੱਛੇਗਾ, ਪੁੱਛੇਗਾ ਜ਼ਰੂਰ
ਤੈਨੂੰ ਆਣ ਕੇ ਉਹ ਪੁੱਛੇਗਾ, ਪੁੱਛੇਗਾ ਜ਼ਰੂਰ ਤੈਨੂੰ ਆਣ ਕੇ ਉਹ ਪੁੱਛੇਗਾ, ਪੁੱਛੇਗਾ ਜ਼ਰੂਰ ਤੈਨੂੰ ਆਣ ਕੇ।
ਇਸੇ ਕਰਕੇ ਕਿਹਾ ਵੀ घबराने का क्या है काम, विर्द जुबां हो सुबह शाम,
घबराने का क्या है काम, विर्द जुबां हो सुबह शाम।
मुश्किल आसान हो जाएगी, ले ले गौस पिया का नाम। जीलानी
जीलानी जीलानी जीलानी जीलानी
जीलानी जीलानी
जीलानी जीलानी जीलानी जीलानी।
ਜਦੋਂ ਵੀ ਕੋਈ ਜ਼ਿੰਦਗੀ ਦੇ ਵਿੱਚ ਮੁਸ਼ਕਲ ਆ ਜਾਵੇ, ਉੱਥੇ ਘਬਰਾਉਣ ਨਾਲੋਂ ਕੀ ਕਰਨਾ? ਗਿਆਰ੍ਹਵੀਂ ਵਾਲੀ ਸਰਕਾਰ ਨੂੰ ਜਪਣਾ ਸ਼ੁਰੂ ਕਰਨਾ ਹੈ। ਤਦੋਂ ਕਿਹਾ, घबराने का क्या है काम,
ਸੁਬਹ ਸ਼ਾਮ,
घबराने का क्या है काम,
ਸੁਬਹ ਸੁਬਹ ਸ਼ਾਮ।
मुश्किल आसान हो जाएगी, ले ले गौस पिया का नाम।
ਜੀਲਾਨੀ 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 ਜੀਲਾਨੀ
ओ
ਜੀਲਾਨੀ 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 ਜੀਲਾਨੀ।
जैसे माई रूड़ी ने हजरत को दरिया के किनारे पे पुकारा, पहुंचा था वहां फातिमा ज़हरा का दुलारा, पहुंचा था वहां फातिमा ज़हरा का दुलारा,
पहुंचा था वहां फातिमा ज़हरा का दुलारा।
दरिया पे खड़े होके मारा हक का नारा,
दरिया पे खड़े होके नारा हक का नारा। दरिया
एक पल में मीरा डूबा मेरा तारा। हक जीलानी जीलानी
जीलानी जीलानी जीलानी जीलानी जीलानी जीलानी जीलानी जीलानी जीलानी जीलानी।
ओ लोको, ਜੀਮ ਜਗ ਜਹਾਨ ਮੈਂ ਸਾਰਾ ਟੋਲ ਥੱਕੀ, ਦਾਤਾ ਹੋਰ ਨੀ ਸ਼ਾਹੇ ਜੀਲਾਨ ਜਿਹਾ। ਕਿਉਂਕਿ ਖਤਾਬਾਰ ਗੁਲਾਮ ਨੂੰ ਗਲ ਲਾਵੇ, ਦੱਸੋ ਕੌਣ ਹੈ ਉਸ ਮਿਹਰਬਾਨ ਜਿਹਾ। ਛਿੱਟਾ ਮਾਰ ਕੇ ਕੱਢਿਆ ਸੀ ਖੁੰਬਣੀ ਚੋਂ, ਰੁੜਿਆ ਜਾਮ ਦਾ ਸ਼ੇਖ ਸਨਾਨ ਜਿਹਾ। ਮੇਰਾ ਪੀਰ ਬੇਮਿਸਲ ਹਦਾਇਤੁੱਲਾ,
ਮੇਰਾ ਪੀਰ ਬੇਮਿਸਲ ਹਦਾਇਤੁੱਲਾ,
ਦੂਜਾ ਹੋਰ ਨਾ ਉਸ ਦੀ ਸ਼ਾਨ ਜਿਹਾ।
ਜੀਲਾਨੀ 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 ਜੀਲਾਨੀ।
ਗੌਸ ਕਾ ਦਰਬਾਰ ਹੈ,
ਗੌਸ ਕਾ ਦਰਬਾਰ ਹੈ,
ये गौस का दरबार है,
ਗੌਸ ਕਾ ਦਰਬਾਰ ਹੈ,
संजरी सरकार है,
ਸੰਜਰੀ ਸਰਕਾਰ ਹੈ,
ये सखी सरकार है,
ये ਸਖੀ ਸਰਕਾਰ ਹੈ।
जो भी उनको दिल से माने उसका बेड़ा पार है, उसका बेड़ा पार है।
जो भी उनको दिल से माने उसका बेड़ा पार है।